ਆਪੇ ਚਮਚਾ ਕਿ ਘਿਓ ਦਾ ਮੈਨੂੰ ਵੀ ਪਾ ਦੇ।
ਹਾਂਜੀ ਵੀਰੇ।
ਓਏ ਬਹਿ ਜਾ, ਮਰੀ ਜਾਂਦਾ ਤੂੰ, ਰੋਟੀ ਖਾ, ਖਾ ਰੋਟੀ ਲਾਉਣੀ ਹੋਰ ਲੱਗੇ।
ਮਿਰਚੇ ਬਹੁਤ ਪਾ ਰੱਖੀ ਆ ਸੌਰੀ ਅੱਜ ਤਾਂ। ਪਾ ਦੇ ਭਾਈ।
ਉਹ ਖੜ ਜਾ ਯਾਰ, ਰੋਟੀ ਤਾਂ ਖਾ ਲੈਣ ਦੇ। ਨੇਰੀ ਆਈ ਆ ਤੈਨੂੰ? ਕੀ ਕਰਨਾ ਤੂੰ ਕਹਿ ਪਵਾ ਕੇ ਮੱਲ ਢਾਉਣੇ ਨੇ ਤੈਂ?
ਐਨੇ ਨੂੰ ਮੈਂ ਰੋਟੀ ਖਾ ਲੂੰਗਾ, ਫਿਰ ਕੀ ਫਾਇਦਾ ਘਿਓ ਪਾਉਣ ਦਾ?
ਉਹ ਐਂ ਖਾ ਲਾ ਓਏ, ਦੁਪਹਿਰੇ ਪਾ ਦਾਂਗੇ। ਮੱਲ ਢਾਉਣੇ ਨੇ ਤਾਂ ਕਿਉਂ ਪਵਾ ਕੇ ਦੱਸ? ਅਠਾਰਾਂ ਵਾਰ ਤਾਂ ਰੋਡ ਚੜਦਾ ਹੈ।
ਕੁਛ ਨਹੀਂ ਹੁੰਦਾ, ਚਮਚਾ ਘਿਓ।
ਓਏ ਯਾਰ ਖਾ ਲਾ ਯਾਰ, ਤੂੰ ਗੇੜੇ ਮਰਵਾਈ ਜਾਊਗਾ ਇੱਥੇ।
ਨਾ ਮਾਰੀ ਮੜ ਜਾ ਪਾਸਾ, ਮੈਂ ਇੱਥੇ ਹੀ ਲਵਾਈ ਦੋ ਬੁਰਕੀਆਂ ਮੈਨੂੰ ਨਾਲ।
ਹੈਂ?
ਮਾਰ ਮੜ ਜਾ ਪਾਸਾ।
ਓ ਯਾਰ ਖਾ ਲੈਣ ਦੇ, ਸਾਨੂੰ ਕੀ ਹੋ ਰਿਹਾ ਯਾਰ ਤੈਨੂੰ?
Download ShareChat.